ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਕਾਂ ਦੇ ਤੇ ਘੇਰੇ ਤੇ ਸਾਰੇ ਐਦਾਂ ਜੀ ਲੈਸ ਲਾਉਣੀ ਦੱਸਾਂਗੇ, ਬਿਨਾਂ ਲੈਸ ਨੂੰ ਕੱਟੇ, ਬਿਨਾਂ ਕੋਈ ਚਾਕ ਨੂੰ ਕੱਟੇ ਆਪਾਂ ਪੂਰੇ ਘੇਰੇ ਤੇ ਲੈਸ ਘੁਮਾ ਕੇ ਲਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਦੇਖੋ ਆਪਾਂ ਕਮੀਜ਼ ਆਪਣਾ ਸਟਿਚ ਕਰ ਲਿਆ, ਸਿਰਫ ਇਹਦੀ ਤਰਪਾਈ ਕਰਨ ਵਾਲੀ ਰਹਿੰਦੀ ਆ। ਦੇਖੋ ਜੀ, ਬਾਕੀ ਆਪਣਾ ਕਮੀਜ਼ ਪੂਰਾ ਸਟਿਚ ਹੋਇਆ ਹੋਇਆ ਹੈਗਾ। ਆਪਾਂ ਸਭ ਤੋਂ ਪਹਿਲਾਂ ਜਿੰਨੀ ਆਪਣੀ ਲੈਂਥ ਰੱਖਣੀ ਆ, ਦੇਖੋ ਆਪਣੀ ਲੈਂਥ ਹੈਗੀ ਆ ਬਿਆਲੀ ਇੰਚ ਤਿਆਰ। ਆਪਾਂ ਬਿਆਲੀ ਇੰਚ ਤੇ ਦੇਖੋ ਮਾਰਕ ਕੀਤਾ ਹੋਇਆ ਹੈਗਾ। ਦੇਖੋ, ਐਸੇ ਤਰ੍ਹਾਂ ਹੀ ਜੀ ਬਿਆਲੀ ਇੰਚ ਤੇ ਆਪਣਾ ਇੱਧਰ ਕੀਤਾ ਹੋਇਆ ਹੈਗਾ। ਠੀਕ ਆ ਜੀ, ਇੱਥੇ ਜਿੱਥੇ ਆਪਾਂ ਬਿਆਲੀ ਇੰਚ ਤੇ ਇੱਧਰ ਵੀ ਮਾਰਕ ਕਰ ਲਿਆ, ਇੱਧਰ ਵੀ ਆ ਦੇਖੋ ਨੀਚੇ ਵੀ ਆਪਣਾ ਨਿਸ਼ਾਨ ਲਾਇਆ ਹੋਇਆ। ਇਹ ਜ਼ਰੂਰ ਧਿਆਨ ਰੱਖਣਾਗਾ, ਜਦੋਂ ਨਾ ਆਪਾਂ ਮਾਰਕ ਕਰਨਾ ਤਾਂ ਇਸ ਤਰ੍ਹਾਂ ਕਰਿਆ ਕਰੋ, ਇੱਕ ਚਾਕ ਫੋਲਡ ਕਰ ਲਿਆ, ਇੱਕ ਇਸ ਤਰ੍ਹਾਂ, ਜਾਂ ਫਿਰ ਐਦਾਂ ਕੱਪੜੇ ਨੂੰ ਫੜ ਕੇ ਕੈਂਚੀ ਦੇ ਨਾਲ ਕੱਟ ਲਗਾ ਲਵੇ, ਫਿਰ ਵੀ ਦੋਵੇਂ ਚਾਕਾਂ ਤੇ ਬਰਾਬਰ ਆ ਜਾਂਦਾ ਹੈਗਾ। ਦੇਖੋ ਇੱਧਰ ਵੀ ਲੱਗਿਆ ਹੋਇਆ। ਹੁਣ ਆਪਾਂ ਕੀ ਕਰਨਾ, ਸਕੇਲ ਲੈਣਾਗਾ, ਸਕੇਲ ਲੈ ਕੇ ਆ ਲਓ ਜੀ, ਇਸ ਤਰ੍ਹਾਂ ਮਿਲਾ ਲੈਣਾ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲਾ ਮਿਲਾਉਣਾਗਾ, ਇਹ ਵੀ ਆਪਾਂ ਸਿੱਧੇ ਪਾਸੇ ਹੀ ਮਿਲਾਉਣਾ, ਉਲਟ ਪਾਸੇ ਨਹੀਂ ਮਿਲਾਉਣਾ ਹੈਗਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਕਮੀਜ਼ ਸਟਿਚ ਕਰਨ ਤੋਂ ਬਾਅਦ ਆਹ ਦੇਖੋ ਜੀ, ਜਦੋਂ ਨਾ ਆਪਾਂ ਪਲੇਟਾਂ ਪਾ ਲੈਂਦੇ ਆਂਗੇ, ਆਹ ਵਾਲੀ ਪਲੇਟ ਪੈ ਜਾਂਦੀ ਆ, ਤਾਂ ਆਪਣਾ ਇੰਨਾ ਪੱਲਾ ਆਪਣੇ ਆਪ ਉੱਚਾ ਹੋ ਜਾਂਦਾ ਹੈਗਾ। ਦੇਖੋ, ਇੱਕ ਮੇਰੀ ਸਿਸਟਰ ਦਾ ਮੈਸੇਜ ਆਇਆ ਸੀ ਵੀ ਦੀਦੀ ਜਦੋਂ ਮੈਂ ਕਮੀਜ਼ ਕੱਟਦੀ ਤਾਂ ਸੇਮ ਆ, ਜਦੋਂ ਮੈਂ ਸਟਿਚ ਕਰ ਲੈਂਦੀ ਆ ਤਾਂ ਮੇਰਾ ਫਰੰਟ ਵਾਲਾ ਪੱਲਾ ਥੋੜਾ ਜਿਹਾ ਉੱਪਰ ਚੜ ਜਾਂਦਾ। ਦੇਖੋ ਜੀ, ਇਹ ਆਪਾਂ ਤਰਪਾਈ ਦੇ ਵਿੱਚ ਸੈੱਟ ਆਉਂਦਾ ਹੁੰਦਾ ਹੈਗਾ, ਇਹ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਨਾ ਆਪਾਂ ਇੱਥੋਂ ਆਹ ਵਾਲੀ ਪਲੇਟ ਪਾ ਲੈਂਦੇ ਆ ਤਾਂ ਥੋੜਾ ਬਹੁਤਾ ਜੀ ਫਰਕ ਪੈ ਜਾਂਦਾ ਹੈਗਾ। ਹੁਣ ਦੇਖੋ ਆਪਾਂ ਮਾਰਕਿੰਗ ਕਰ ਲਈ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪ੍ਰੈਸ ਔਨ ਕਰਨੀ ਆ। ਆਹ ਦੇਖੋ ਜੀ, ਆਪਾਂ ਲਾਈਨਾਂ ਬਣਾ ਲਈਆਂ ਜਿੰਨਾ ਆਪਾਂ ਘੇਰਾ ਤਿਆਰ ਰੱਖਣਾ, ਯਾਨੀ ਕਿ ਬਿਆਲੀ ਇੰਚ। ਹੁਣ ਆਪਾਂ ਕੀ ਕਰਨਾ, ਦੇਖੋ ਪ੍ਰੈਸ ਔਨ ਕਰ ਲਈ, ਆਪਾਂ ਨਾ ਆਹ ਵਾਲੇ ਚਾਕ ਨੂੰ ਇਦਾਂ ਫੋਲਡ ਕਰ ਲੈਣਾ। ਜਿੱਦਾਂ ਤੁਹਾਡਾ ਘੇਰਾ ਤੁਸੀਂ, ਜਿੱਦਾਂ ਇਹਨਾਂ ਦਾ ਘੇਰਾ ਵੀਹ ਇੰਚ ਤਿਆਰ ਹੈਗਾ, ਆਪਾਂ ਵੀਹ ਇੰਚ ਦੇ ਹਿਸਾਬ 'ਚ ਫੋਲਡ ਕਰਨਾ ਹੈਗਾ। ਇਸ ਤਰ੍ਹਾਂ ਫੋਲਡ ਕਰਕੇ ਬਸ ਤੁਸੀਂ ਇਹਦੇ ਉੱਪਰ ਪ੍ਰੈਸ ਕਰਨੀ ਹੈ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਨਵੀਂ ਸਿੱਖਦੀਆਂ ਨੇ, ਉਹ ਜ਼ਰੂਰ ਪ੍ਰੈਸ ਕਰਕੇ ਤੇ ਇੱਦਾਂ ਮਾਰਕਿੰਗ ਕਰਕੇ ਹੀ ਪਾਈਪਿੰਗ ਜਾਂ ਲੈਸ ਲਗਾਉਣੀ ਚਾਹੀਦੀ ਆ। ਵੈਸੇ ਜਦੋਂ ਆਪਾਂ ਦੋ ਚਾਰ ਸੂਟ ਸਿਲਾਈ ਕਰ ਲੈਂਦੇ ਆ, ਫਿਰ ਆਪਣੇ ਆਪ ਹੀ ਜੀ ਹਿਸਾਬ ਆ ਜਾਂਦਾ, ਆਪਾਂ ਬਿਨਾਂ ਪ੍ਰੈਸ ਕੀਤੇ ਵੀ ਲਾ ਲੈਂਦੇ ਆ। ਪਰ ਆ ਦੇਖੋ ਜੀ, ਇਸ ਤਰ੍ਹਾਂ ਇੱਧਰ ਪ੍ਰੈਸ ਕਰ ਲਈ, ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਕਰ ਲੈਣੀ ਆ ਪ੍ਰੈਸ।
ਬਸ ਇੰਨਾ ਕੁ ਕੰਮ ਆ। ਹੁਣ ਆਪਾਂ ਤੁਹਾਨੂੰ ਪਾਈਪਿੰਗ ਲਾ ਕੇ ਦਿਖਾਵਾਂਗੇ, ਲੈਸ ਲਾ ਕੇ ਦਿਖਾਵਾਂਗੇ। ਪਾਈਪਿੰਗ ਵੀ ਇਦਾਂ ਹੀ ਲੱਗਦੀ ਹੁੰਦੀ ਹੈ ਤੇ ਲੈਸ ਵੀ ਇਦਾਂ ਹੀ ਲੱਗਦੀ ਹੈ ਜੀ, ਦੋਵਾਂ ਦਾ ਇੱਕ ਹੀ ਫਾਰਮੂਲਾ ਹੈਗਾ। ਆ ਦੇਖੋ ਜੀ, ਹੁਣ ਆਪਾਂ ਪਾਈਪਿੰਗ ਲਾਵਾਂਗੇ, ਲੈਸ ਲਾਵਾਂਗੇ। ਦੇਖੋ, ਜੇ ਤੁਸੀਂ ਲੈਸ ਲਾਉਣੀ ਹੈਗੀ ਹਨਾ, ਲੈਸ ਲਾਉਣੀ ਆ ਚਾਹੇ ਪਾਈਪਿੰਗ ਲਾਉਣੀ ਆ, ਸੇਮ ਹੀ ਫਾਰਮੂਲਾ ਹੁੰਦਾ, ਇਦਾਂ ਹੀ ਲੱਗਦੀ ਆ। ਉਹਦੇ ਵਿੱਚ ਫਰਕ ਕੀ ਹੁੰਦਾ, ਜੇ ਤੁਸੀਂ ਪਾਈਪਿੰਗ ਲਾਵੋਗੇ ਜਦੋਂ, ਜੇ ਤੁਸੀਂ ਆਹ ਵਾਲੇ ਪੈਰ ਦੇ ਨਾਲ ਪਾਈਪਿੰਗ ਲਾਵੋਗੇ ਤਾਂ ਪਾਈਪਿੰਗ 'ਚ ਸਫਾਈ ਨਹੀਂ ਆਉਂਦੀ ਹੈਗੀ। ਜਿੰਨੀ ਆਪਾਂ ਨੂੰ ਬਾਹਰ ਚਾਹੀਦੀ ਆ ਉਨੀ ਨਹੀਂ, ਉਹ ਜ਼ਿਆਦਾ ਕਿਤੇ ਜ਼ਿਆਦਾ ਕਿਤੇ ਬਾਹਰ। ਆਹ ਵਾਲੇ ਪੈਰ ਦੇ ਨਾਲ ਪਾਈਪਿੰਗ ਸਹੀ ਨਹੀਂ ਲੱਗਦੀ, ਠੀਕ ਆ ਜੀ। ਜਦੋਂ ਆਪਾਂ ਪਾਈਪਿੰਗ ਲਾਉਣੀ ਆ ਤਾਂ ਤੁਸੀਂ ਆਹ ਇੱਕ ਪੈਰ ਵਾਲਾ ਪੈਰ ਯੂਜ਼ ਕਰਨਾ ਗਾ। ਦੇਖੋ, ਇਹ ਬਾਜ਼ਾਰ ਚੋਂ ਆਮ ਮਿਲ ਜਾਂਦਾ। ਜੇ ਤੁਸੀਂ, ਇੱਕ ਮੇਰੀ ਭੈਣ ਦਾ ਅੱਜ ਮੈਸੇਜ ਆਇਆ ਸੀ ਵੀ ਦੀਦੀ ਪਾਈਪਿੰਗ ਲਾਉਣੀ ਦੱਸੋ। ਦੇਖੋ ਜੀ, ਪਾਈਪਿੰਗ ਲਾਉਣ ਵਾਸਤੇ ਆਹ ਵਾਲੇ ਪੈਰ ਦੀ ਦਾ ਯੂਜ਼ ਕਰੋ ਤੇ ਜਿੱਦਾਂ ਮੈਂ ਤੁਹਾਨੂੰ ਅੱਜ ਆ ਦੱਸੂਗੀ ਐਸੇ ਤਰ੍ਹਾਂ ਹੀ ਪਾਈਪਿੰਗ ਲੱਗ ਜਾਂਦੀ ਆ, ਐਸੇ ਤਰ੍ਹਾਂ ਹੀ ਲੈਸ ਲੱਗ ਜਾਂਦੀ ਆ। ਆ ਦੇਖੋ ਜੀ, ਆਪਾਂ ਇਦਾਂ ਪ੍ਰੈਸ ਕੀਤੀ ਸੀ ਐਦਾਂ। ਹੁਣ ਆਪਾਂ ਇਹਨੂੰ ਕੱਪੜੇ ਨੂੰ ਇਦਾਂ ਕਰ ਲੈਣਾ, ਆਪਣੇ ਕਮੀਜ਼ ਨੂੰ ਇਦਾਂ। ਤੁਸੀਂ ਕਿੱਧਰੋਂ ਵੀ, ਇੱਧਰੋਂ ਵੀ ਸ਼ੁਰੂ ਕਰ ਸਕਦੇ ਹੋ, ਇੱਧਰੋਂ ਵੀ। ਆ ਦੇਖੋ ਲੈਸ ਦਾ ਉਲਟਾ ਸਿੱਧਾ, ਆ ਦੇਖੋ ਸਿੱਧਾ ਪਾਸਾ ਜਾਂ ਉਲਟਾ ਜ਼ਰੂਰ ਦੇਖਣਾਗਾ ਵੀ ਆਪਾਂ ਨੂੰ ਬਾਹਰਲੇ ਪਾਸੇ ਕਿਹੜਾ ਰੱਖਣਾ, ਅੰਦਰ ਕਿਹੜਾ ਰੱਖਣਾ। ਦੇਖੋ, ਜਿੰਨੀ ਕੁ ਆਪਾਂ ਨੂੰ ਲੈਸ ਇੱਧਰ ਬਾਹਰ ਰੱਖਣੀ ਆ ਉਨੀ ਕੁ ਰੱਖ ਕੇ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਮਤਲਬ ਕਿ ਲੈਸ ਲਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ, ਉਹ ਨਾ ਪਹਿਲਾਂ ਸਿਲਾਈ ਵੀ ਲਾ ਸਕਦੀਆਂ ਨੇ, ਠੀਕ ਆ। ਪਹਿਲਾਂ ਕੱਚੀ ਸਿਲਾਈ ਲਾ ਲਓ ਇੱਦਾਂ, ਦੇਖੋ ਇੱਦਾਂ ਧਰ ਕੇ, ਆ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਜਿਹੜੀ ਆਪਾਂ ਕਰੀਜ਼ ਬਣਾਈ ਆ, ਇਹ ਕਰੀਜ਼ ਦੇ ਉੱਪਰ ਉੱਪਰ ਚਾਹੇ ਤੁਸੀਂ ਪਹਿਲਾਂ ਕੱਚੀ ਸਿਲਾਈ ਲਾ ਲਓ ਵੱਡੇ ਵਖੇ ਦੇ ਨਾਲ, ਚਾਹੇ ਤੁਸੀਂ ਇੱਦਾਂ ਦੇਖੋ ਜਿੱਥੇ ਜਿੱਥੇ ਆਪਾਂ ਕਰੀਜ਼ ਬਣਾਈ ਆ, ਆਪਾਂ ਇਹ ਕਰੀਜ਼ ਬਣਾਈ ਹੋਈ ਤਾਂ ਗੀ ਆਪਾਂ ਨਾ ਇਹਦੇ ਉੱਪਰ ਧਰ ਕੇ ਇੱਦਾਂ, ਆ ਦੇਖੋ ਇੱਕ ਵਾਰੀ ਆਹ ਫੋਲਡ ਹੋ ਗਿਆ, ਦੂਜੀ ਵਾਰੀ ਆਪਾਂ ਇਹਦੇ ਉੱਪਰ ਫੋਲਡ ਕਰਾਂਗੇ, ਫਿਰ ਇਹ ਇੱਦਾਂ ਬਾਹਰ ਦਿਖੂਗੀ, ਠੀਕ ਆ ਜੀ। ਹੁਣ ਆਪਾਂ ਲਾਉਣੀ ਸ਼ੁਰੂ ਕਰ ਦਿਆਂਗੇ। ਦੇਖੋ ਜੀ, ਆਪਾਂ ਇੱਦਾਂ ਫੋਲਡ ਕਰ ਲਿਆ, ਇਹਦੇ ਉੱਪਰ ਆਪਾਂ ਇੱਦਾਂ ਮਸ਼ੀਨ ਸੂਈ ਧਰ ਕੇ ਮਸ਼ੀਨ ਇਸ ਤਰ੍ਹਾਂ ਥੋੜੀ ਜਿਹੀ ਸਿਲਾਈ ਲਾਈ। ਉਸ ਤੋਂ ਬਾਅਦ ਆਪਾਂ ਇਹ ਜ਼ਰੂਰ ਧਿਆਨ ਰੱਖਣਾ, ਦੇਖੋ ਚਾਹੇ ਤਾਂ ਤੁਸੀਂ ਪ੍ਰੈਸ ਕਰ ਲਓ, ਚਾਹੇ ਤੁਸੀਂ ਇੱਦਾਂ ਚਾਕ ਦੇ ਨਾਲ ਲਾਈਨ ਬਣਾ ਲਓ। ਇਹਦੇ ਉੱਪਰ ਹੀ ਆਪਾਂ ਐ ਨਹੀਂ ਵੀ ਅੱਧੀ ਇੱਧਰ ਅੱਧੀ ਇੱਧਰ ਹੋ ਜਾਵੇ, ਫਿਰ ਆਪਣੇ ਜਿਹੜਾ ਘੇਰਿਆ ਉਹ 'ਚ ਬਲ ਪੈਣ ਲੱਗ ਜਾਂਦੇ ਨੇ। ਦੇਖੋ, ਇਹਦੇ ਉੱਪਰ ਉੱਪਰ ਰੱਖ ਕੇ ਹੀ ਆਹ ਵਾਲਾ ਹਿੱਸਾ ਆਪਾਂ ਇਹ ਇੱਦਾਂ ਫੋਲਡ ਕਰੀ ਜਾਣਾ। ਦੇਖੋ, ਆ ਦੇਖੋ ਜੀ, ਆਪਾਂ ਨਾ ਜਿਹੜੀ ਲੈਸ ਆ ਇਹ ਐਦਾਂ ਖਿੱਚਣੀ ਨਹੀਂ ਹੈਗੀ ਵੀ ਆਪਾਂ ਬਹੁਤ, ਜੇ ਆਪਾਂ ਖਿੱਚ ਕੇ ਲਾਵਾਂਗੇ ਤਾਂ ਆਪਣੇ ਆਹ ਵਾਲੇ ਕੱਪੜੇ 'ਚ ਕਮੀਜ਼ ਬਣਨ ਤੋਂ ਬਾਅਦ ਵਲ ਪੈ ਜਾਂਦੇ ਹੁੰਦੇ ਨੇ। ਆ ਲਓ ਜੀ, ਦੇਖੋ ਇਸ ਤਰ੍ਹਾਂ ਆਪਣੀ ਪਾਈਪਿੰਗ ਲੱਗ ਜਾਣੀ ਹੈਗੀ। ਆ ਦੇਖੋ, ਇਹ ਗੱਲ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਵੀ ਜਿੰਨੀ ਆਪਾਂ ਪਹਿਲੀ ਵਾਰ 'ਚ ਇੱਦਾਂ ਰੱਖ ਕੇ ਲੈਸ ਬਾਹਰ ਰੱਖੀ ਆ, ਉਨੀ ਆਪਾਂ ਧੁਰ ਤੱਕ ਬਾਹਰ ਰੱਖਣੀ ਆ, ਇਹ ਨਹੀਂ ਜੀ ਕਿਤੋਂ ਵੱਧ ਕਿਤੋਂ ਘੱਟ। ਆ ਦੇਖੋ ਜੀ, ਇਸ ਤਰ੍ਹਾਂ ਨਾ ਜਦੋਂ ਆਪਾਂ ਪਾਈਪਿੰਗ ਲਾਉਣੇ ਆ ਤਾਂ ਇੱਧਰਲੇ ਪਾਸੇ ਦੇਖੋ ਜੀ ਕੋਈ ਸਿਲਾਈ ਨਹੀਂ ਹੈਗੀ। ਦੇਖੋ ਜਿਹੜੀ ਸਿਲਾਈ ਆ ਉਹ ਇੱਧਰ ਪਿਛਲੇ ਪਾਸੇ ਹੀ ਹੁੰਦੀ ਹੈਗੀ, ਬਸ ਐਦਾਂ ਫੋਲਡ ਕਰਕੇ ਤਰਪਾਈ ਹੋ ਜਾਂਦੀ ਹੈਗੀ। ਹੁਣ ਆਪਾਂ ਐਦਾਂ ਹੀ ਸਿਲਾਈ ਲਗਾ ਲੈਣੀ ਹੈ ਇਹਦੇ ਉੱਪਰ ਉੱਪਰ। ਆ ਦੇਖੋ ਜੀ, ਐਦਾਂ ਨਾ ਫੜ ਕੇ ਰੱਖੋ, ਐਦਾਂ ਇੱਕ ਉਂਗਲ ਰੱਖ ਲਓ ਉੱਪਰ, ਉਹਦੇ ਨਾਲ ਕੀ ਹੁੰਦਾ ਗਾ ਆਪਣੀ ਲੈਸ ਹਿੱਲਦੀ ਨਹੀਂ ਹੈਗੀ। ਦੇਖੋ ਜੀ, ਆਪਾਂ ਤਕਰੀਬਨ ਇੱਕ ਚਾਕ ਤੇ ਸਾਰੇ ਤੇ ਚਾ ਲੈਸ ਲਾ ਲਈ। ਦੇਖੋ ਆ ਦੇਖੋ ਜੀ, ਆ ਲਾ ਲਈ ਲੈਸ ਆਪਾਂ। ਹੁਣ ਆਪਾਂ ਕੀ ਕਰਨਾ, ਦੇਖੋ ਹੁਣ ਆਪਾਂ ਪਹੁੰਚ ਗਏ ਇੱਥੇ ਤੱਕ ਜਿੱਥੇ ਤੱਕ ਆਪਣੀ ਲੰਬਾਈ ਪੂਰੀ ਹੈਗੀ। ਆਪਾਂ ਨੂੰ ਬਿਆਲੀ ਇੰਚ ਕਮੀਜ਼ ਚਾਹੀਦਾ ਸੀ। ਆਪਾਂ ਦੇਖੋ ਆ ਲਾਈਨ ਬਣਾਈ ਸੀਗੀ, ਇਹ ਆਹ ਵਾਲੀ ਲਾਈਨ ਬਣਾਈ ਸੀਗੀ ਤੇ ਹੁਣ ਆਪਾਂ ਇੱਥੇ ਪਹੁੰਚ ਗਏ। ਇੱਥੇ ਆਪਾਂ ਕੀ ਕਰਨਾ, ਇੱਥੋਂ ਆਪਾਂ ਲੈਸ ਦੀ ਕਟਿੰਗ ਨਹੀਂ ਕਰਨੀ, ਇੱਥੋਂ ਆਪਾਂ ਲੈਸ ਇਹ ਇੱਥੇ ਰੱਖ ਕੇ ਇਹ ਐਦਾਂ ਫੋਲਡ ਕਰ ਲੈਣੀ ਹੈ। ਆ ਲਓ ਜੀ, ਇਸ ਤਰ੍ਹਾਂ ਦੇਖੋ, ਆ ਦੇਖੋ ਆਪਾਂ ਇੱਥੋਂ ਕਟਿੰਗ ਨਹੀਂ ਕਰਨੀ, ਆਪਾਂ ਇਸ ਤਰ੍ਹਾਂ ਫੋਲਡ ਕਿੱਦਾਂ ਕਰਨੀ ਆ। ਆਹ ਫੋਲਡ ਕਰਕੇ ਆਪਾਂ ਆਹ ਵਾਲਾ ਜਿਹੜਾ ਚਾਕ ਆ ਆਪਣਾ ਇਹ ਇਸ ਤਰ੍ਹਾਂ ਇਹਦੀ ਸਿਲਾਈ ਆਪਾਂ ਨਾ ਐਦਾਂ ਧੁਰ ਤੱਕ ਲੈ ਜਾਣੀ ਆ। ਇਹਨੂੰ ਦੇਖੋ ਆਪਾਂ ਫੋਲਡ ਕਰਤਾ, ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਐਦਾਂ ਹੀ ਛੱਡਤਾ। ਹੁਣ ਆਪਾਂ ਇਹਦੀ ਸਿਲਾਈ ਚਾਹੇ ਤਾਂ ਤੁਸੀਂ ਧਾਗੇ ਦੀ ਕਟਿੰਗ ਕਰਕੇ ਲਾ ਲਓ, ਚਾਹੇ ਤੁਸੀਂ ਐਦਾਂ ਬੈਕ ਲੈ ਜਾਓ। ਆ ਲਓ ਜੀ, ਇਹ ਆ ਲਓ, ਠੀਕ ਹੈ ਜੀ। ਆਹ ਵਾਲਾ ਜਿਹੜਾ ਕੱਪੜਾ ਹੈਗਾ ਨੀਚੇ ਵਾਲਾ, ਦੇਖੋ ਆਹ ਵਾਲਾ ਜਿਹੜਾ ਕੱਪੜਾ ਹੈਗਾ, ਆਪਾਂ ਸੂਈ ਬਾਹਰ ਕੱਢ ਲੈਣੀ ਆ, ਧਾਗੇ ਦੀ ਕਟਿੰਗ ਨਹੀਂ ਕਰਨੀ, ਆਪਾਂ ਸਿਰਫ ਸੂਈ ਬਾਹਰ ਕੱਢਣੀ ਆ। ਦੇਖੋ ਜਿਨ੍ਹਾਂ ਭੈਣਾਂ ਨੂੰ ਇੱਦਾਂ ਵੀ ਘੇਰੇ ਤੇ ਚਾਕਾਂ ਦੇ ਨਾਲ ਘੇਰੇ ਤੇ ਲੈਸ ਲਾਉਣੀ ਔਖੀ ਲੱਗਦੀ ਆ, ਉਹ ਚਾਹੇ ਤਾਂ ਤੁਸੀਂ ਪਹਿਲਾਂ ਸਿਲਾਈ ਲਾ ਲਓ ਇੱਦਾਂ ਕੱਚੀ, ਚਾਹੇ ਤੁਸੀਂ ਆਹ ਦੇਖੋ ਇੱਧਰ ਨੂੰ ਆਪਾਂ ਫੋਲਡ ਕਰਕੇ ਰੱਖਤਾ, ਆਹ ਵਾਲਾ ਕੱਪੜਾ ਇਹ ਐਦਾਂ ਫੋਲਡ ਕਰ ਦੇਣਾ ਉੱਪਰ, ਇਹ ਇਸ ਤਰ੍ਹਾਂ। ਧਾਗੇ ਦੀ ਕਟਿੰਗ ਨਹੀਂ ਸੀ ਕੀਤੀ ਆਪਾਂ, ਦੇਖੋ ਉੱਥੋਂ ਹੀ ਫੇਰ ਸਿਲਾਈ ਸ਼ੁਰੂ ਕਰ ਲੈਣੀ। ਲਓ ਜੀ, ਹੁਣ ਆਪਾਂ ਜਿਹੜੀ ਲਾਈਨ ਬਣਾਈ ਸੀ ਇਹਦੇ ਉੱਪਰ ਹੀ ਐਦਾਂ ਲੈਸ ਨੂੰ ਰੱਖ ਕੇ, ਆ ਲਓ ਜੀ, ਆ ਦੇਖੋ ਆਪਣੀ ਆ ਲੱਗ ਗਈ ਲੈਸ। ਆਪਾਂ ਤੁਹਾਨੂੰ ਜਦੋਂ ਨਾ ਆਪਣਾ ਕਮੀਜ਼ ਕੰਪਲੀਟ ਹੋ ਗਿਆ ਤੁਹਾਨੂੰ ਉਦੋਂ ਵੀ ਦਿਖਾਵਾਂਗੇ ਵੀ ਆਪਣੀ ਲੈਸ ਦੀ ਫਿਨਿਸ਼ਿੰਗ ਕਿੱਦਾਂ ਆਈ ਹੈਗੀ। ਤੁਸੀਂ ਇਹ ਚੀਜ਼ ਤੇ ਵੀ ਜਿੱਦਾਂ ਆਹ ਵਾਲਾ ਆਪਣਾ ਘੇਰੇ ਵਾਲਾ, ਇਹ ਤੇ ਵੀ ਪ੍ਰੈਸ ਕਰ ਸਕਦੇ ਹੋ। ਆਹ ਦੇਖੋ ਜੀ, ਇੱਥੋਂ ਆਪਣੀ ਪ੍ਰੈਸ ਕਰਕੇ ਕਰੀਜ਼ ਬਣਾਈ ਹੋਈ ਹੈ ਨਾ, ਆ ਦੇਖੋ ਆਹ ਵਾਲੀ ਜਗ੍ਹਾ ਤੇ ਆਪਾਂ ਇੱਥੇ ਤੋਂ ਇਹ ਜਿਵੇਂ ਉਧਰ ਫੋਲਡ ਕੀਤਾ ਸੀ, ਇਹ ਐਸੇ ਤਰ੍ਹਾਂ ਹੀ ਫੋਲਡ ਕਰ ਦੇਣਾ। ਫੋਲਡ ਕਰਕੇ ਆਹ ਵਾਲੀ ਜਿਹੜੀ ਆਪਣੀ ਲਾਈਨ ਹੈਗੀ ਇਹਨੂੰ ਆਪਾਂ ਸਿਰੇ ਤੱਕ ਲੈ ਜਾਣਾ। ਹੁਣ ਵੀ ਆਪਾਂ ਧਾਗੇ ਦੀ ਕਟਿੰਗ ਨਹੀਂ ਕਰਨੀ ਹੈਗੀ। ਆਪਾਂ ਕੀ ਕਰਨਾ, ਆਪਾਂ ਜਿਹੜੀ ਆਹ ਵਾਲੀ ਸਿਲਾਈ ਹੈਗੀ ਇਹ ਤੁਸੀਂ ਬੈਕ ਲੈ ਜਾਓ। ਬੈਕ ਲਿਜਾ ਕੇ ਕੀ ਕਰਨਾ, ਦੇਖੋ ਜਿੱਥੇ ਆਪਣੀ ਨਾ ਕਰੀਜ਼ ਬਣਾਈ ਹੋਈ ਸੀ, ਜਿੱਥੇ ਆਪਣੀ ਨਾ ਕਰੀਜ਼ ਆ, ਦੇਖੋ ਆਪਣੀ ਕਰੀਜ਼ ਬਣਾਈ ਹੋਈ ਆ ਨਾ ਪ੍ਰੈਸ ਨਾਲ, ਇਹਦੇ ਉੱਤੇ ਆ ਰੱਖਤਾ। ਰੱਖਣ ਤੋਂ ਬਾਅਦ ਆ ਸੂਈ ਨੂੰ ਆਪਾਂ ਬਾਹਰ ਕੱਢ ਲਓ, ਧਾਗੇ ਦੀ ਕਟਿੰਗ ਨਹੀਂ ਕਰਨੀ। ਇਹ ਇਸ ਤਰ੍ਹਾਂ ਆਪਾਂ ਚਾਕ ਨੂੰ ਫੋਲਡ ਕਰ ਲਓ। ਆ ਦੇਖੋ ਜੀ, ਆਪਾਂ ਕਰੀਜ਼ ਦਾ ਜ਼ਰੂਰ ਧਿਆਨ ਰੱਖਣਾ, ਆਪਾਂ ਕਰੀਜ਼ ਦੇ ਉੱਪਰ ਉੱਪਰ ਹੀ ਲੈਸ ਰੱਖਣੀ ਆ। ਦੂਸਰੀ ਗੱਲ, ਜੇ ਤੁਹਾਡੇ ਕੋਲੇ ਕੱਪੜਾ ਐਕਸਟਰਾ ਵੀ ਪਣਾ ਆਪਣਾ ਕੀ ਕਹਿੰਦੇ ਹੁੰਦੇ ਨੇ ਘੇਰਾ ਆਪਣਾ ਛੋਟਾ ਹੈਗਾ ਸੂਟ ਦਾ, ਵੀ ਆਪਾਂ ਜ਼ਿਆਦਾ ਘੇਰਾ ਨਹੀਂ ਹੈਗਾ, ਤਾਂ ਤੁਸੀਂ ਜਿਵੇਂ ਆਹ ਕੰਨੀ ਹੈਗੀ ਕੰਨੀ ਦੀ ਕਟਿੰਗ ਕਰ ਸਕਦੇ ਹੋਗੇ। ਵੈਸੇ ਜੇ ਆਪਾਂ ਦੂਸਰੇ ਲੋਟ ਫੋਲਡ ਕਰਦੇ ਤਾਂ ਕੰਨੀ ਨੇ ਤਰਪਾਈ ਦੇ ਵਿੱਚ ਅੰਦਰਲੇ ਪਾਸੇ ਆ ਜਾਣਾ। ਹੁਣ ਵੀ ਇਹਨੇ ਇਸ ਤਰ੍ਹਾਂ ਹੀ ਆ ਜਾਣਾ। ਆ ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਆਪਣੀ ਆਹ ਤਰਪਾਈ ਦੇਖੋ ਫੋਲਡ ਹੋ ਜੂਗੀ। ਆ ਲਓ ਜੀ, ਇੱਥੇ ਨਾ ਜਿੱਥੇ ਆ ਦੇਖੋ ਆਪਣਾ ਚਾਕ ਹੁੰਦਾ, ਇੱਥੇ ਜ਼ਰੂਰ ਕਈ ਵਾਰੀ ਕੀ ਹੁੰਦਾ ਨਾ, ਇੱਥੇ ਐਦਾਂ ਫਰਕ ਰਹਿ ਜਾਂਦਾ, ਉਹ ਨਹੀਂ ਰਹਿਣਾ ਚਾਹੀਦਾ। ਇੱਥੇ ਨਾ ਆਪਣਾ ਇਹ ਬਿਲਕੁਲ ਨਾਲ ਲੱਗੀ ਹੋਣੀ ਚਾਹੀਦੀ ਹੈ ਇਹ ਸਿਲਾਈ। ਤੇ ਜਿਹੜੀ ਕੁੜਤੀ ਤੇ ਆਪਾਂ ਐਦਾਂ ਪਾਈਪਿੰਗ ਜਾਂ ਫਿਰ ਲੈਸ ਲਾਉਣੀ ਹੁੰਦੀ ਹੈਗੀ, ਉਹਦੇ ਉੱਤੇ ਚਾਹੇ ਤੁਸੀਂ ਚਾਕ ਲੌਕ ਕਰਨ ਵਾਲੀ ਪੱਟੀ ਨਾ ਲਾਓ। ਆ ਲਓ ਜੀ, ਆਪਣੀ ਲੱਗ ਗਈ। ਹੁਣ ਆਪਾਂ ਤੁਹਾਨੂੰ ਦੂਸਰੇ ਚਾਕ ਤੇ ਵੀ ਐਸੇ ਤਰ੍ਹਾਂ ਹੀ ਲਾਉਣੀ ਆ। ਦੂਸਰੇ ਚਾਕ ਤੇ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਕਮੀਜ਼ ਕਿੱਦਾਂ ਦਾ ਬਣਿਆ।
ਐਦਾਂ ਕੱਪੜਾ ਐਦਾਂ ਹੋ ਗਿਆ, ਇਹ ਐਦਾਂ ਇਹਦੇ ਉੱਤੇ ਦੇਖੋ ਆਪਣੀ ਹੋ ਜਾਣੀ ਆ ਤਰਪਾਈ। ਠੀਕ ਆ ਜੀ, ਆ ਦੇਖੋ ਐਦਾਂ ਤਰਪਾਈ ਹੋ ਜਾਣੀ ਹੈਗੀ। ਆ ਲੱਗ ਗਈ ਆਪਣੀ ਦੇਖੋ ਲੈਸ, ਬਹੁਤ ਹੀ ਦੇਖੋ ਸਫਾਈ ਦੇ ਨਾਲ। ਆ ਲਓ ਜੀ, ਇਸ ਤਰ੍ਹਾਂ ਦੇਖੋ ਆਹ ਵਾਲਾ ਦੇਖੋ ਕਾਰਨਰ ਬਹੁਤ ਹੀ ਸਫਾਈ ਦੇ ਨਾਲ ਤਿਆਰ ਹੁੰਦਾ ਹੈਗਾ। ਐਦਾਂ ਗੋਲ ਘੁੰਮ ਜਾਂਦੀ ਹੈ ਇਸ ਤਰ੍ਹਾਂ ਲੈਸ, ਬਹੁਤ ਹੀ ਸਫਾਈ ਦੇ ਨਾਲ ਐਦਾਂ ਲੈਸ ਲੱਗ ਜਾਂਦੀ ਹੈਗੀ। ਲੈਸ ਲਾਉਣ ਦਾ ਵੀ ਆਹੀ ਤਰੀਕਾ ਜੀ। ਦੇਖੋ ਜੇ ਤੁਸੀਂ ਪਾਈਪਿੰਗ ਲਗਾਉਣੀ ਹੈਗੀ ਤਾਂ ਪਾਈਪਿੰਗ ਲਗਾਉਣ ਦਾ ਵੀ ਇਹੀ ਤਰੀਕਾ। ਬਸ ਜਦੋਂ ਪਾਈਪਿੰਗ ਲਾਉਣੀ ਹੋਵੇ ਤਾਂ ਤੁਸੀਂ ਇੱਕ ਪੈਰ ਚਾੜਨਾ ਗਾ, ਉਹਦੇ ਨਾਲ ਪਾਈਪਿੰਗ 'ਚ ਸਫਾਈ ਬਹੁਤ ਜ਼ਿਆਦਾ ਆ ਜਾਂਦੀ ਹੈਗੀ। ਦੇਖੋ ਜੇ ਤੁਹਾਨੂੰ ਆਪਣਾ ਲੈਸ ਲਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।